ਆ ਗਿਆ ਸੀ ਕਿ ਬੰਦ ਦੇ ਮੁੰਡਿਆਏ ਮੁੰਡਿਆ ਨੇ ਡੋਜ ਨਾਲ ਡੋਜ ਜਿਆਦਾ ਦੇ ਤੀ ਜਿਆਦਾ ਡੋਜ ਤੇ ਕਰਨਾ ਇੱਕ ਮਿੰਟ ਹੋ ਕੀ ਰਾਜਪੁਰਾ ਬਿਲਾਮਰੀਆ ਉਹਦਾ ਨਾਮ ਕੀ ਸੀ ਬਲਦੇਵ ਸਿੰਘ ਕੀ ਲੱਗਦਾ ਹੈ ਤੁਹਾਡਾ ਭਰਾ ਕੀ ਗੱਲ ਬਾਤ ਹੈ ਗੱਲ ਬਾਤ ਵਾਰੇ ਦਾ ਵੀ ਥੋੜੇ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਨੂੰ ਉਠਾਇਆ ਕੋਠਾਇਆ ਆ ਗਿਆ ਠੀਕ ਹੈ ਮੁਰਤੀ ਸਾਰੇ ਜਿਹੜੇ ਮਤਲਬ ਕੀ ਇਧਰ ਮੁੰਡੇ ਆਏ ਲੈ ਗਏ ਤੇ ਉਹ ਨਾ ਲੈ ਆਏ ਜਿੱਦਾਂ ਤਾਂ ਮੁੱਕਾ ਹੀ ਪਿਆ ਹੈ ਲਟਪਣਾਣੀ ਮੋਟਰਸਾਈਕਲ ਦੇ ਵਿੱਚ ਕਾਏ ਦਾਦ ਲੈ ਆਏ ਆ ਲਿਆਣ ਕੇ ਫੋੜ ਪਾਉਣਗੇ ਨਾ ਸੇ ਕਾਰਨ ਸਾਰ ਹੋਈ ਗਿਆ ਨਸ਼ਾ ਜਿਆਦਾ ਕਰ ਲਿਆ ਨਾ ਕਰਾ 300 ਰੁਪਏ ਸਰ ਲਵਾਤਾ ਜਿਆਦਾ ਆਪ ਉਹਨਾਂ ਘਟ ਲਾਏ ਨਸ਼ਾ ਜਿਆਦਾ ਲਵਾਤਾ ਤੇ ਮਰੇ ਤੇ ਕੋਈ ਅਧਿਆਇ ਹਾਂਜੀ ਆਏ ਬੱਤੇ ਹੈਗੇ ਆ ਬੱਤੇ ਆ ਕੋਈ ਨਹੀਂ ਮੇਰਾ ਇਹਨਾਂ ਨੇ ਕਿ ਮੰਗ ਕੀ ਕਰਦੇ ਜੀ ਸਰਕਾਰ ਕੋਲ ਸਰ ਮੰਗਾਂ ਹੀ ਇਹੋ ਕਰਦੇ ਫੇ ਇਨਾਂ ਨੂੰ ਕੋਈ ਨਾ ਕੋਹ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਠੀਕ ਆ ਬੱਚਾ ਨਿਗਾਹ ਆ ਪੰਜ ਮਹੀਨੇ ਦਾ ਸਾਰਾ ਖਰ ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਸਰ ਇਹੋ ਹਨੇ ਕਿ ਨਸ਼ੇ ਦੇ ਠੱਲ ਪਾਈ ਜਾਵੇ ਮੇਰਾ ਮੇਰਾ ਸਰ ਨਿਸ਼ਾਨ ਸਿੰਘ ਜੀ ਜਿਹੜਾ ਬਹੁਤ ਹੈ ਉਹ ਕੌਣ ਸੀ ਕੀ ਲੱਗਦਾ ਹੈ ਤੁਹਾਡਾ ਉਹ ਭਰਾ ਮੇਰਾ ਸੋਟਾ ਜੀ ਨਾ ਬਲਦੇਵ ਸਿੰਘ ਕਿਦਾਂ ਮੌਤ ਹੋਈ ਆ ਕੀ ਗੱਲ ਬਾਤ ਹੈ ਸਾਰੀ ਸਰ ਮੌਤ ਦੀ ਇਹੋ ਮੇਰੇ ਹਿਸਾਬ ਨਾਲ ਟੀਕੇ ਕਰਨੀ ਹੋਈ ਆ ਦੋ ਮੁੰਡਿਆਂ ਨੇ ਘਰੋਂ ਫਰਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ ਇਜ਼ਾਮ ਕਰਦਾ ਬੰਦੀ ਕੰਮ ਕਰਾ ਹੋਦਰ ਇਹਦੇ ਪਾਈ ਕਿੰਨੇ ਕ ਚੇਤੋਂ ਲੋਕੋ ਇਹ ਨੱਚੇ ਜਲਦ ਦੇ ਫਸਿਆ ਸੀ ਤੁਹਾਨੂੰ ਪਤਾ ਨਹੀਂ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਦਾ ਹਾਂ ਜੀ ਹੁਣ ਜਦੋਂ ਇਹ ਘਟਨਾ ਹੋਈ ਆ ਕਿਦਾਂ ਹੋਈ ਕਿੰਨਾ ਦੇ ਘਰ ਦੀ ਕੀ ਗੱਲ ਬਾਤ ਆ ਲੱਗਿਆ ਤੇ ਗਵਾਲੀਆਂ ਘਰ ਇੱਕ ਉਹਨਾਂ ਦੇ ਘਰੋਂ ਕਿਲੋਵਰੀ ਭੈਣ ਨੇ ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ ਪਿੱਛੇ ਪਿੱਛੇ ਗਈ ਪਿੱਛੇ ਪਿੱਛੇ ਗਈ ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਈ ਉਹਨੂੰ ਘਰੇ ਜਦੋਂ ਬੈਠ ਹੋ ਗਈ ਉਹਨੂੰ ਰੋਟਾ ਵੀ ਹਾਂਜੀ ਠੀਕ ਹੈ ਕੀ ਮੰਗ ਕਰਦੇ ਆ ਮੰਗੇ ਉਹ ਸਰਕਾਰ ਕੋਲ ਵੀ ਇਹਨੂੰ ਮੈਸਨ ਉੱਥਲ ਪਾਈ ਜਾਵੇਗੇ ਦੇਖਦੇ ਹੋਰ ਕਿੰਨੇ ਬੱਚੇ ਇੱਕੋ ਮੁੰਡਾ ਕੋਈ 50 ਮਹੀਨੇ ਦਾ ਰਾਜ ਕੋਰ ਦਾ ਮਿਲਾਂ ਮਰੀਆਉ ਦਾ ਨਾਮ ਕੀ ਬਲਦੇ ਸਿੰਘ ਕੀ ਗੱਲ ਬਾਤ ਹੈ ਤੁਹਾਡਾ ਭਰਾ ਕੀ ਗੱਲ ਬਾਤ ਹੈ ਤਾਂ ਗੱਲ ਬਾਤ ਹੋ ਰਹੀ ਤਾਂ ਵੀ ਭਰਾ ਇਹ ਤਾਂ ਪਹਿਲਾਂ ਫੋਨ ਕਰੀ ਗਈ ਸਵੇਰੇ ਨੂੰ ਉਠਾਇਆ ਕੋਠਾਇਆ ਆ ਗਿਆ ਠੀਕ ਆ ਮੁਰਤੇ ਸਾਰੇ ਜਿਹਨ ਮਤਲਬ ਵੀ ਇਧਰ ਮੁੰਡਿਆਏ ਲੈ ਗਏ ਤੇ ਉਹ ਨਾ ਲੈ ਆਏ ਜਿੱਦ ਤਾ ਮੁੱਕਾ ਹੀ ਪਿਆ ਹੈ ਲਟਪਣਾਣੀ ਮੋਟਰਸਾਈਕਲ ਦੇ ਵਿੱਚ ਕਾਏ ਦਾਦ ਲਿਆਏ ਲਿਆਣ ਕੇ ਥੋੜਾ ਨਾ ਸੇਕਰਨ ਸਾਰ ਹੋ ਗਈ ਨਸਾ ਜਿਆਦਾ ਕਰ ਲਿਆ ਨਾ ਕਰਾ 3 12 ਫਰ ਲਵਾਤਾ ਜਿਆਦਾ ਆਪ ਉਹ ਨਾ ਘਟ ਲਾ ਇਹ ਨਾ ਸੋ ਜਿਆਦਾ ਲਵਾਤਾ ਮਰੇ ਤੇ ਕੋਈ ਅਧਿਆਇ ਹਾਂਜੀ ਆਏ ਬੱਚੇ ਹੈਗੇ ਆ ਬੱਚਾ ਕੋ ਪੰਜਾਬੀ ਨਹੀਂ ਮੈਂ ਤੱਕੀ ਮੰਗ ਕੀ ਕਰਦੇ ਸਰਕਾਰ ਤੋਂ ਸਰ ਮੰਗ ਇਹੋ ਕਰਦੇ ਫੇ ਇਹਨਾਂ ਨੂੰ ਕੋ ਨਾ ਕੋ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਠੀਕ ਆ ਬੱਚਾ ਨਿਗਾ ਜਾ ਪੰਜ ਮਹੀਨਿਆਂ ਦਾ ਸਾਰਾ ਫਿਰ ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਮਰੇ ਹੋ ਆਨੇ ਦੀ ਨਥੇ ਦੇ ਠਾਲ ਪਾਈ ਜਾਵੇ